ਮੇਰਾ ਬਾਹਰ ਸ਼ੇਰ ਪੈ ਗਿਆ ਤੇ ਮੈਨੂੰ ਪਤਾ ਨਾ ਕੋਈ। ਹਾਏ ਪੁੱਤ ਵੇ, ਮੈਨੂੰ ਨਾਲ।
ਕੀ ਮਸਲਾ ਹੈ?
ਕੁਛ ਨਹੀਂ, ਸਾਡੇ ਡੈਡੀ ਦੇ ਭਰਤੀ ਪਾਉਂਦਾ ਸੀ ਘਰ ਦੀ, ਸਾਨੂੰ ਤੇ ਕੁਛ ਵੀ ਨਹੀਂ ਪਤਾ। ਸਾਨੂੰ ਤੇ ਉਦੋਂ ਹੀ ਪਤਾ ਲੱਗਾ ਜਦੋਂ ਗੋਲੀਆਂ ਵੱਜ ਕੇ ਸਾਰਾ ਕੁਛ ਹੀ ਹੋ ਗਿਆ। ਪਤਾ ਨਹੀਂ ਪਈ ਕੀ ਹੋਇਆ ਸਾਨੂੰ। ਪਰ ਸਾਡੇ ਡੈਡੀ ਦਾ ਇਨਸਾਫ ਚਾਹੀਦਾ ਸਾਨੂੰ। ਜਿੰਨੇ ਵੀ ਗੋਲੀਆਂ ਮਾਰੀਆਂ, ਸਾਨੂੰ ਇਨਸਾਫ ਚਾਹੀਦਾ ਬਸ, ਸਾਨੂੰ ਕੁਛ ਵੀ ਨਹੀਂ ਚਾਹੀਦਾ।
ਇਹ ਤੁਹਾਨੂੰ ਕੋ ਪਤਾ ਕਿਹਨਾਂ ਨਾਲ ਕਿਹਨਾਂ ਕੋਲ ਹੋਇਆ, ਕਿਹਨਾਂ ਨਾਲ?
ਸਾਨੂੰ ਕੁਛ ਵੀ ਨਹੀਂ ਪਤਾ, ਇਹ ਵੀ ਨਹੀਂ ਪਤਾ ਕਿਹਦੇ ਨਾਲ ਹੋਇਆ।
ਇਹ ਆਪਦੇ ਘਰੇ ਸੀਗੇ ਉਦੋਂ?
ਇਹ ਤੇ ਡੈਡੀ ਭਰਤੀ ਪਵਾਉਂਦੇ ਪਏ ਸੀ, ਆਪਦੇ ਘਰੇ ਹੀ ਗਏ। ਉਹਨਾਂ ਨੂੰ ਤੇ ਘਰੋਂ ਲੈ ਕੇ ਗਏ ਨੇ ਕਿ ਆਓ ਇੱਧਰ ਨੂੰ, ਤੇ ਡੈਡੀ ਚਲੇ ਗਏ।
ਕੌਣ ਲੈ ਕੇ ਗਿਆ?
ਚਾਚਾ ਜੀ ਗੁਰਪ੍ਰੀਤ ਸੀਗੇ ਨਾਲ, ਜਿਨ੍ਹਾਂ ਦੀ ਨਾਲ ਡੈਥ ਹੋਈ ਹੈ, ਉਹ ਲੈ ਕੇ ਗਏ ਸੀਗੇ।
ਅੱਛਾ ਜੀ।
ਤੁਹਾਡਾ ਕੋਈ ਝਗੜਾ ਸੀ?
ਸਾਡਾ ਤੇ ਕੁਛ ਵੀ ਨਹੀਂ, ਉਹ ਤੇ ਉਹਨਾਂ ਦਾ ਹੀ ਰੌਲਾ ਸੀ। ਡੈਡੀ ਤੇ ਵੈਸੇ ਹੀ ਚਲੇ ਗਏ ਨਾਲ। ਚਲੋ ਕੋਈ ਪਿੰਡ ਵਿੱਚੋਂ ਕਹਿ ਹੀ ਦਿੰਦਾ ਕਿ ਆਜੋ ਚੱਲੀਏ, ਨਾਲ ਚਲੇ ਗਏ ਡੈਡੀ। ਹੈਂ, ਸਾਨੂੰ ਥੋੜੀ ਪਤਾ ਸੀ। ਜੇ ਸਾਨੂੰ ਇਸ ਚੀਜ਼ ਦਾ ਪਤਾ ਹੁੰਦਾ ਕਿ ਉਹਨਾਂ ਨੇ ਏਦਾਂ ਕਰਨਾ ਸੀ ਤਾਂ ਆਪਣੇ ਡੈਡੀ ਨੂੰ ਕਦੀ ਵੀ ਨਾ ਜਾਣ ਦਿੰਦੇ।
ਕਿੰਨੇ ਬੰਦੇ ਸੀ ਜਿਹਨਾਂ ਗੋਲੀਆਂ ਮਾਰੀਆਂ?
ਇੰਨਾ ਪਤਾ ਨਹੀਂ, ਇਹ ਵੀ ਨਹੀਂ ਸਾਨੂੰ ਪਤਾ ਕੁਛ ਵੀ ਕਿੰਨੇ ਬੰਦੇ ਨੇ।
ਭਾਜੀ ਮੰਡੀਰ ਜੀ ਆਈ ਤੇ ਉਹ ਚਰੀ।
ਮੇਰਾ ਨਾਂ ਗੁਰਦੇਵ ਸਿੰਘ ਜੀ।
ਇਹ ਕੀ ਮਸਲਾ ਜਿਹੜਾ ਅੱਜ ਹੋਇਆ ਜਿਹੜਾ?
ਅਰੇ ਸਰ, ਸਾਡੇ ਨਾਲ ਪੈਲੀ ਕੋ ਵਟਾਈ ਸੀ ਸਾਡੇ ਕੋਲ ਦਾਦੇ ਪੜਦਾਦਿਆਂ ਨੇ।
ਹਾਂਜੀ।
ਉਹਨਾਂ ਨੇ ਆਣ ਕੇ ਤੇ ਆਪਣੀ ਪੈਲੀ ਵਾਹੁਣ ਲੱਗ ਪਏ ਜਿਹੜੀ ਪਹਿਲਾਂ ਵਟਾਈ ਸੀ।
ਹੂੰ
ਉਹ ਅਸੀਂ ਉਹ 'ਚ ਵੀ ਮਕਈ ਬੀਜੀ ਸੀ।
ਹੂੰ
ਉਹਨਾਂ ਸਾਡੀ ਮਕਈ ਵਾਹਤੀ ਤੇ ਅਸੀਂ ਜਾ ਕੇ ਡੱਕਣ ਲੱਗੇ ਆ ਵੀ ਨਾ ਵਾਹੋ। ਉਹਨਾਂ ਨੇ ਵਾਹ ਸਾਡੇ ਗੋਲੀਆਂ ਵਾਹੁਣੀਆਂ ਕਰਤੀਆਂ। ਸਾਡੇ ਦੋ ਬੰਦੇ ਮਰ ਗਏ ਆ, ਇੱਕ ਗੁਰਪ੍ਰੀਤ ਸਿੰਘ ਤੇ ਇੱਕ ਬੇਅੰਤ ਸਿੰਘ, ਤੇ ਚਾਰ ਬੰਦੇ ਸਾਡੇ ਜ਼ਖਮੀ ਹੋਏ ਆ। ਉਹਨਾਂ ਨੂੰ ਸ਼ਹਿਰ ਰੈਫਰ ਕਰਤਾ। ਗੋਲੀਆਂ ਉਹਨਾਂ ਚੌਂ ਦੇ ਹੀ ਵੱਜੀਆਂ ਏ।
ਇਹ ਕਿੰਨੇ ਕੁ ਬੰਦੇ ਸੀ ਇਹ?
ਇਹ ਚਾਰ ਗੱਡੀਆਂ ਜੀ ਤੇ ਚੌਂ ਗੱਡੀਆਂ ਦੇ ਹਥਿਆਰਾਂ ਨਾਲ ਲੈਸ ਤੇਰਾਂ ਚੌਦਾਂ ਬੰਦੇ ਹੋਣਗੇ, ਤੇ ਨਾਲ ਆਣ ਕੇ ਵਾਹ ਗੋਲੀ ਚਲਾਉਣੀ ਸ਼ੁਰੂ ਕਰਤੀ ਹੈ ਤੇ ਚਾ ਦੋ ਬੰਦੇ ਸਾਡੇ ਮਰ ਗਏ ਆ ਤੇ ਬਾਕੀ ਰੈਫਰ ਕਰਦੇ ਜਾ ਰਹੇ।
ਹੂੰ ਇਹ ਕਿੰਨੀ ਜ਼ਮੀਨ ਦਾ ਮਸਲਾ ਜਿਹੜਾ ਇਹ ਜਿਹੜਾ ਪੁਰਾਣਾ ਚੱਲਦਾ ਆਉਂਦਾ ਇਹ ਕੋਈ?
ਚਾਰ ਕਨਾਲਾਂ ਜ਼ਮੀਨ ਦਾ ਝਗੜਾ ਜੀ। ਉਹ ਪੁਰਾਣਾ ਵਟਾਂਦਰਾ, ਕੋਈ ਪੁਰਾਣਾ ਝਗੜਾ ਨਹੀਂ।
ਪੁਰਾਣਾ ਨਹੀਂ ਕੋਈ ਚੱਲਦਾ।
ਕੱਲ੍ਹ ਹੀ ਆਏ, ਕੱਲ੍ਹ ਅੱਜ ਹੀ ਆਣ ਕੇ ਤੇ ਜਾਣ ਚੱਕ ਗੋਲੀ ਚਲਾਤੀ ਆ ਤੇ ਦੋ ਬੰਦੇ ਸਾਡੇ ਮਰ ਗਏ ਆ ਤੇ ਚਾਰ ਜਿਹੜੇ ਆ ਉਹ ਜ਼ਖਮੀ ਹੋਏ ਆ।
ਅੱਛਾ। ਹੁਣ ਪੁਲਿਸ ਮੌਕੇ ਤੇ ਪਹੁੰਚੀ?
ਤੇ ਮੌਕੇ ਤੇ ਪੁਲਿਸ ਪਹੁੰਚੀ ਹੈ ਤੇ ਇੱਕ ਬੰਦਾ ਉਹਨਾਂ ਦਾ ਮੌਕੇ ਤੇ ਫੜਾਤਾ ਜਿਹੜਾ ਨਾਲ ਆਇਆ ਸੀ, ਬਾਕੀ ਭੱਜ ਗਏ ਆ ਤੇ ਇੱਕ ਫੜਾਤਾ।
ਇਹਨਾਂ ਦਾ ਕੋਈ ਨਾਂ ਪਤਾ ਹੈਗਾ? ਉਹਨਾਂ ਦਾ ਨਾਂ ਦਾ ਪਤਾ ਜੀ?
ਇਹ ਉਹ ਗੁੰਮ- ਪਿੰਡ ਉਹਦਾ ਗਮਾਨਪੁਰਾ ਹੈ ਤੇ ਹਰਬੰਸ ਸਿੰਘ ਦਾ ਲੜਕਾ ਤੇ ਉਹਦੇ ਪੁੱਤ ਲਟਾਇਰ ਸੂਬੇਦਾਰ ਤੇ ਉਹਦੇ ਪੋਤਰੇ ਦੇ ਨਾਲ
ਹਰਬੰਸ ਸਿੰਘ ਦਾ ਲੜਕਾ, ਹਰਬੰਸ ਸਿੰਘ ਦਾ ਰਿਟਾਇਰਡ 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 ਗਾਂ
ਅੱਛਾ ਜੀ।
ਤੇ ਲਾ ਰਿਟਾਇਰ ਥਾਂਦਾ ਰਿਹਾ ਉਹ।
ਖਾਂਦਾ ਰਿਹਾ,
ਤੇ ਨਾਲ ਸਾਡੇ ਪਿੰਡ ਦੇ ਨਾਲ ਬੰਦੇ ਕੁਝ ਜਿਨ੍ਹਾਂ ਨੇ ਟਰੈਕਟਰ ਦਿੱਤਾ ਖੁਦ,
ਜਿਹੜਾ ਨਾਲ ਆਇਆ।
ਰਿਟਾਇਰਡ
ਸਤਨਾਮ ਸਿੰਘ ਸਨ of Kartar Singh ਤੇ ਉਹਦਾ ਮੁੰਡਾ ਸਤਨਾਮ ਸਿੰਘ ਦਾ ਵੀਰੂ ਤੇ ਮੰਨਾ, ਇਹ ਨਾਲ ਟਰੈਕਟਰ ਵਾਹੁੰਦੇ ਰਹੇ ਖੁਦ। ਹਾਂ, ਇਹਨਾਂ ਮੰਗ ਇਨਸਾਫ ਹੋਣਾ ਚਾਹੀਦਾ ਹੈ, ਜੋ ਵੀ ਇਹਨਾਂ ਪਰਚਾ ਸਜ਼ਾ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ।
ਕੀ ਮੰਗ ਕਰਦੇ ਜੀ ਤੁਸੀਂ ਹੁਣ?
ਜੀਤ ਸਿੰਘ ਕਾਕੜ ਤਰੇਨ।
ਇਹ ਕਿਹੜਾ ਪਿੰਡ ਹੈ? ਅੱਜ ਕੀ ਮਸਲਾ ਜਿਹੜਾ ਅਹ,
ਮਸਲਾ ਇਹ ਸੀ ਵੀ ਇਹ ਅੱਜ ਤੋਂ ਤਿਰਾਸੀ ਸਾਲ, ਤਿਰਾਸੀ ਚੁਰਾਸੀ ਸਾਲ ਦੀ ਪੈਲੀ ਵੱਟੀ ਆ ਹਰਬੰਸ ਸਿੰਘ ਨੇ, ਹਰਬੰਸ ਸਿੰਘ ਗਮਾਨਪੁਰਾ ਸੂਬੇਦਾਰ, ਤੇ ਉਹਦੇ ਨਾਲ
ਕਿੰਨਾ ਥਾਂ ਸੀ ਜਿਹੜਾ ਵਟਾਇਆ ਅੱਜ?
ਪੰਜ ਕਨਾਲ ਥਾਂ ਹੈ।
ਅੱਜ ਕੀ ਮਸਲਾ ਹੋਇਆ ਜਿਹੜਾ ਅੱਜ ਦਾ ਸੀ?
ਮਸਲਾ ਇਹ ਵੀ ਉਹ ਆਪ ਪੈਲੀ ਵਾਹੁਣ ਪੈ ਗਏ ਇੱਕਦਮ ਆ ਕੇ, ਪੁੱਛਿਆ ਹੀ ਨਹੀਂ ਆ ਗਏ।
ਅੱਛਾ।
ਕਿੰਨੇ ਕੁ ਬੰਦੇ?
ਕਿੰਨੇ ਬੰਦੇ ਸੀ?
ਦਸ ਬਣ ਗਏ।
ਗੱਡੀਆਂ ਤਿੰਨਾਂ ਗੱਡੀਆਂ ਬਾਰਾਂ ਬੰਦੇ ਲੈ ਲੈ ਲਓ ਜੀ।
ਕਿਹੜੇ ਪਿੰਡ ਦੇ ਤੇ ਕੀ ਕੀ ਨਾਮ ਉਹਨਾਂ ਦੇ?
ਅੱਛਾ ਜੀ।
ਪਿੰਡ ਗਮਾਨਪੁਰ ਆ ਜੀ ਉਹਨਾਂ ਦਾ ਸਾਰਿਆਂ ਦਾ।
ਅੱਛਾ ਜੀ।
ਹਰਬੰਸ ਸਿੰਘ ਲੜਕਾ
ਹਰਬੰਸ ਸਿੰਘ ਦੇ ਪੋਤਰਾ ਤੇ ਲੜਕੇ।
ਅੱਛਾ ਜੀ।
ਥਾਂਦਰ ਰਿਟਾਇਰ।
ਅੱਛਾ, ਤੇ ਕੀ ਕੀਤਾ ਉਹਨਾਂ ਆਣ ਕੇ ਮੁੜ ਕੇ ਜਦੋਂ ਤੁਸੀਂ ਡੱਕਿਆ, ਵਿਰੋਧ ਕੀਤਾ ਉਹਨਾਂ ਜਾ ਕੇ ਪੈਲੀ ਦਾ?
ਹਾਂਜੀ। ਇਹਨਾਂ ਵਿਰੋਧ ਕੀਤਾ, ਉਹਨਾਂ ਗੋਲੀਆਂ ਚਲਾਉਣੀਆਂ ਕਰ ਸ਼ੁਰੂ ਕਰਤੀਆਂ।
ਅੱਛਾ, ਤੇ ਕੋਈ ਅਹ,
ਬੇਅੰਤ ਸਿੰਘ ਸਨ of Karnail Singh ਜਿਹਦੀ ਡੈਥ ਹੋਈ ਹੈ, ਗੁਰਪ੍ਰੀਤ ਸਿੰਘ ਸਨ of Bhajan Singh.
ਹਾਂਜੀ, ਇਹ ਕੀ ਲੱਗਦੇ ਤੁਹਾਡੇ?
ਮੇਰੇ ਤਾਏ ਦਾ ਪੁੱਤ, ਉਹ ਭਤੀਜਾ ਲੱਗਦਾ ਬੇਅੰਤ ਸਿੰਘ।
ਅੱਛਾ ਜੀ।
ਤੇ ਜ਼ਖਮੀ ਜਗਤਾਰ ਸਿੰਘ ਜ਼ਖਮੀ, ਤੇ ਗੁਰਮੰਗਲ ਸਿੰਘ ਜ਼ਖਮੀ, ਤੇ ਬਲਜੀਤ ਸਿੰਘ ਜ਼ਖਮੀ, ਤੇ ਹੋਰ ਕਿਹੜਾ, ਜਗਤਾਰ ਸਿੰਘ ਜ਼ਖਮੀ।
ਅੱਛਾ। ਹੂੰ। ਕਿਹੜਾ ਥਾਣਾ, ਥਾਣਾ ਕਿਹੜਾ ਪੈ ਜਾਂਦਾ?
ਥਾਣਾ ਲੋਪੋਕੇ।
ਇਹਦਾ ਕੋਈ ਪਹਿਲਾਂ ਵੀ ਰੱਟਾ ਚੱਲਦਾ ਆਉਂਦੇ ਸੀ?
ਨਾ, ਪਹਿਲਾਂ ਕੋਈ ਰੱਟਾ ਨਹੀਂ, ਇੱਕੇ ਦਮ ਹੀ ਉਹਨਾਂ ਆਏ ਆ।
ਹਾਂ।
ਪਹਿਲਾਂ ਦੱਸਿਆ ਹੀ ਨਹੀਂ ਇਹਨਾਂ ਕਿ ਵੀ ਅਸੀਂ ਆਪਣੀ ਪੈਲੀ ਵਾਹਣੀ, ਤੁਸੀਂ ਆਪਣੀ ਵਾਹ ਲਓ।
ਕੋਈ ਅੱਜ ਭਲਕੇ ਇਹਨਾਂ ਦਾ ਕੋਈ ਹੋਇਆ ਹੋਵੇ?
ਉਹਦੇ ਵੰਡੇ ਦੀ ਪੈਲੀ। ਹਾਂਜੀ, ਕੋਈ ਮਸਲਾ ਨਹੀਂ ਹੋਇਆ ਅੱਜ ਪਰ ਕਿਤੇ।
ਕੋਈ ਅੱਜ ਭਲਕੇ? ਅੱਛਾ ਜੀ। ਤੇ ਪੁਲਿਸ ਵਾਲਸ ਆਈ ਮੁੜ ਕੇ ਬਾਅਦ ਚ ਆਈ?
ਪੁਲਿਸ ਆਈ ਬਾਅਦ 'ਚ।
ਤਰੀਨ ਕੀ ਮਸਲਾ ਹੈ ਤੇ ਕੀ ਕਾਰਵਾਈ?
ਆਪਣਾ ਤਾਂ ਇਸ ਤਰ੍ਹਾਂ ਸੀਗਾ ਕਿ ਅ, ਆਪਣੇ ਕਾਕੜ ਤਰੇਨ ਪਿੰਡ ਦੇ ਵਿੱਚ ਨਾ ਕੋਈ ਲੈਂਡ ਡਿਸਪਿਊਟ ਸੀਗਾ ਦੋ ਪਾਰਟੀਆਂ ਦਾ, ਜਿਹਦੇ ਵਿੱਚ ਇੱਕ ਆਪਣੇ ਰਿਟਾਇਰਡ ਇੰਸਪੈਕਟਰ ਸੀਗੇ ਇੰਦਰਜੀਤ ਸਿੰਘ ਹੁਣੀ, ਉਹਨਾਂ ਨੇ ਆਪਣੇ ਸਾਥੀਆਂ ਦੇ ਨਾਲ ਉੱਥੇ ਆਏ ਨੇ, ਆ ਕੇ ਉਹਨਾਂ ਨੇ ਦੂਜੀ ਪਾਰਟੀ 'ਤੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਹੈ, ਜਿਸ ਦੇ ਸਿੱਟੇ ਵਜੋਂ ਦੋ ਬੰ- ਬੰਦੇ ਦੀ ਉੱਥੇ ਡੈਥ ਹੋ ਗਈ ਹੈ ਔਰ ਜਿਹੜੇ ਨੇ ਚਾਰ ਬੰਦੇ ਜ਼ਖਮੀ ਨੇ। ਸੋ ਜਦੋਂ ਇਹਦੀ ਸੂਚਨਾ ਮਿਲਦੀ ਹੈ ਆਪਣੇ ਐਸਐਚਓ ਲੋਪੋਕੇ ਨੂੰ, ਉਹਨਾਂ ਤੁਰੰਤ ਕਾਰਵਾਈ ਕਰਦੇ ਹੋਏ ਮੌਕੇ 'ਤੇ ਪਹੁੰਚਦੇ ਨੇ, ਜਿਸ ਦੇ ਸਿੱਟੇ ਵਜੋਂ ਜਿਹੜੇ ਮੇਨ ਅਕਿਊਜ਼ਡ ਇੰਦਰਜੀਤ ਆ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਨਾਲ ਉਹ ਤਿੰਨ ਸਾਥੀ ਜਿਹੜੇ ਆ ਉਹ ਵੀ ਮੌਕੇ 'ਤੇ ਗ੍ਰਿਫਤਾਰ ਕਰ ਲਏ ਤੇ ਮੌਕੇ 'ਤੇ ਵਰਤੀ ਗਈਆਂ ਦੋ ਕਾਰਾਂ ਔਰ ਇੱਕ ਟਰੈਕਟਰ ਵੀ ਜਿਹੜਾ ਆਪਾਂ ਕਬਜ਼ੇ 'ਚ ਲੈ ਲਿਆ ਹੈਗਾ। ਅਗਲੀ ਬਣਦੀ ਕਾਰਵਾਈ ਜਿਹੜੀ ਆਪਾਂ ਕਰ ਰਹੇ ਹਾਂ ਔਰ ਪੁਲਿਸ ਪਾਰਟੀਆਂ ਬਣਾ ਕੇ ਆਪਾਂ ਰੇਡ ਕਰ ਰਹੇ ਹਾਂ, ਜਿਹੜੇ ਰਹਿੰਦੇ ਦੋਸ਼ੀ ਆ ਉਹਨਾਂ ਨੂੰ ਵੀ ਜਲਦੀ ਆਪਾਂ ਕਾਬੂ ਕਰ ਲਾਂਗੇ।